ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my channel Satbir's Kitchen and Vlog. So ਅਸੀਂ ਸਾਰੇ ਠੀਕ ਹਾਂ ਅਤੇ ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਜਿਵੇਂ ਕਿ ਹੈ ਨਾ ਸਰਦੀਆਂ ਦਾ ਮੌਸਮ ਚੱਲ ਰਿਹਾ ਆ ਅਤੇ ਇੱਥੇ ਨਾ ਬਹੁਤ ਜ਼ਿਆਦਾ ਜਿਹੜੀ ਸਰਦੀ ਆ ਉਹ ਪੈ ਰਹੀ ਆ, ਮਤਲਬ ਕਿ ਬਹੁਤ ਹੀ ਜ਼ਿਆਦਾ ਸਰਦੀ ਪੈਂਦੀ ਪਈ ਆ। ਅੱਜ ਕਿੰਨੇ ਦਿਨਾਂ ਬਾਅਦ ਜਿਹੜੀ ਉਹ ਧੁੱਪ ਨਿਕਲੀ ਸੀਗੀ ਅਤੇ ਮੈਂ ਫਟਾਫਟ ਜਿਹੜੇ ਕੁਛ ਕੱਪੜੇ ਹੁੰਦੇ ਨਾ, ਜਿਵੇਂ ਐਲੀਗੈਂਟ ਜਿਹੇ ਹੁੰਦੇ ਆ, ਜਿਹੜੇ ਸੋਫਟ, ਮਤਲਬ ਕਿ ਜਿਨ੍ਹਾਂ ਨੂੰ ਬਹੁਤ ਹੀ ਕੇਅਰ ਦੀ ਲੋੜ ਹੁੰਦੀ ਆ, ਉਹ ਕੱਪੜੇ ਮੈਂ ਧੋ ਦਿੱਤੇ ਕਿ ਚਲੋ ਸੁੱਕ ਜਾਣਗੇ। ਪਰ ਧੁੱਪ ਤਾਂ ਜ਼ਰੂਰ ਲੱਗੀ ਸੀਗੀ, ਪਰ ਨਾ ਉਹਦੇ ਵਿੱਚ ਸੀਤ ਬਹੁਤ ਸੀਗੀ ਅਤੇ ਕੱਪੜੇ ਜਿਹੜੇ ਉਹ ਨਹੀਂ ਸੁੱਕੇ। ਅਤੇ ਜੇ 4 ਵਜੇ ਤੋਂ ਪਹਿਲਾਂ ਪਹਿਲਾਂ ਕੱਪੜੇ ਉਤਾਰ ਲਵੋ ਤਾਂ ਠੀਕ ਰਹਿੰਦੇ ਆ, ਨਹੀਂ ਤਾਂ ਜਿਹੜਾ ਆ ਉਹ ਸਗੋਂ ਹੋਰ ਗਿੱਲੇ ਹੋ ਜਾਂਦੇ ਆ 4, 4:30 ਵਜੇ ਤੋਂ ਬਾਅਦ। ਅਤੇ ਮੈਂ 4 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਆ ਉਹ ਸਾਰੇ ਕੱਪੜੇ ਜਿਹੜੇ ਉਤਾਰ ਕੇ ਉਹ ਅੰਦਰ ਕਰ ਦੇਣੇ ਆ। ਇਸ ਕਰਕੇ ਮੈਂ ਅੱਜ ਕੋਠੇ 'ਤੇ ਆਈ ਸੀਗੀ ਕਿ ਮੈਂ ਫਟਾਫਟ ਜਿਹੜੇ ਕੱਪੜੇ ਆ ਉਹਨਾਂ ਨੂੰ ਉਤਾਰ ਕੇ ਅਤੇ ਅੰਦਰ ਕਰ ਦੇਵਾਂ, ਮਤਲਬ ਕਿ ਸ਼ੈੱਡ ਦੇ ਅੰਦਰ ਸਾਰੇ ਕੱਪੜੇ ਕਰ ਦੂੰਗੀ। ਫਿਰ ਅਗਲੇ ਦਿਨ ਜਦੋਂ ਫਿਰ ਧੁੱਪ ਨਿਕਲੂਗੀ, ਥੋੜ੍ਹੀ ਬਹੁਤੀ ਵੀ ਧੁੱਪ ਨਿਕਲੇ, ਤਾਂ ਮੈਂ ਜਿਹੜੇ ਕੱਪੜੇ ਆ ਉੱਥੇ ਪਾ ਦੂੰਗੀ। ਸੋ ਮੈਂ ਹੁਣ ਆ ਗਈ ਹਾਂ ਕਿਚਨ ਵਿੱਚ ਅਤੇ ਡਿਨਰ ਅਸੀਂ ਕਰ ਲਿਆ ਆ। ਸਾਰਾ ਜਿਹੜਾ ਰਾਤ ਦੀ ਰੂਟੀਨ ਸੀਗੀ ਕਿਚਨ ਦੀ, ਉਹ ਮੈਂ ਫਿਨਿਸ਼ ਕਰ ਲਈ ਆ। ਅਤੇ ਹੁਣ ਡਿਮਾਂਡ ਆਈ ਆ ਕਿ ਵੇਸਣ ਦਾ ਨਾ ਉਹ ਜਿਹਨੂੰ ਸ਼ੀਰਾ ਬੋਲ ਦਿੰਦੇ ਆ ਨਾ, ਉਹ ਬਣਾਓ। ਸੋ ਮੈਂ ਵੇਸਣ ਦਾ ਜਿਹੜਾ ਸ਼ੀਰਾ ਬਣਾਉਣਾ ਆ, ਸਭ ਤੋਂ ਪਹਿਲਾਂ ਮੈਂ ਜਿਹੜਾ ਆ ਉਹ ਸਾਈਡ 'ਤੇ ਨਾ ਦੁੱਧ ਗਰਮ ਹੋਣ ਵਾਸਤੇ ਰੱਖ ਦਊਂਗੀ। ਜਿਨ੍ਹਾਂ ਨੇ ਸ਼ੀਰਾ ਖਾਣਾ ਆ ਉਹ ਸ਼ੀਰਾ ਖਾ ਲੈਣਗੇ ਅਤੇ ਜਿਨ੍ਹਾਂ ਨੇ ਦੁੱਧ ਪੀਣਾ ਆ ਉਹ ਦੁੱਧ ਪੀ ਲੈਣਗੇ। ਮੈਂ ਜਿਹੜਾ ਵੇਸਣ ਦਾ ਸ਼ੀਰਾ ਰਾਤ ਦੇ ਟਾਈਮ ਬਹੁਤ ਘੱਟ ਖਾਂਦੀ ਹਾਂ, ਮੈਨੂੰ ਲੱਗਦਾ ਕਿ ਥੋੜ੍ਹਾ ਹੈਵੀ ਹੋ ਜਾਂਦਾ ਆ ਅਤੇ ਮੈਂ ਹਮੇਸ਼ਾ ਜਿਹੜਾ ਰਾਤ ਨੂੰ ਉਹ ਗਰਮ ਦੁੱਧ ਪੀ ਕੇ ਹੀ ਸੌਂਦੀ ਹਾਂ। ਅਤੇ ਦੁੱਧ ਵਿੱਚ ਮੈਂ ਜਿਹੜੀ ਉਹ ਖੰਡ ਪਾ ਦੇਣੀ ਆ ਕਿ ਦੁੱਧ ਜਿਹੜਾ ਗਰਮ ਹੋ ਜਾਊਗਾ। ਅਤੇ ਕਈ ਜਿਹੜਾ ਆ ਉਹ ਵੇਸਣ ਦੀ ਲੇਟੀ ਵੀ ਬੋਲਦੇ ਆ, ਜਿਹੜਾ ਵੇਸਣ ਦਾ ਸ਼ੀਰਾ ਆ ਨਾ ਉਹਨੂੰ ਵੇਸਣ ਦੀ ਲੇਟੀ ਵੀ ਬੋਲਦੇ ਆ, ਅਤੇ ਕਈ ਜਿਹੜੇ ਆ ਇਹਨੂੰ ਵੇਸਣ ਦਾ ਕੜਾਹ ਬੋਲਦੇ ਆ। ਹਰ ਕਿਸੇ ਦਾ ਜਿਹੜਾ ਇੱਕ ਆਪਣਾ ਤਰੀਕਾ ਹੁੰਦਾ ਆ, ਮਤਲਬ ਕਿ ਉਹਦੇ ਸਵਾਦ ਅਨੁਸਾਰ ਉਹਨੂੰ ਖਾਂਦਾ ਆ। ਕੋਈ ਜਿਹੜਾ ਆ ਇਹਨੂੰ ਮਤਲਬ ਕਿ ਕੜਾਹ ਦੀ ਫੋਰਮ ਵਿੱਚ ਖਾਂਦਾ ਆ, ਕੋਈ ਜਿਹੜਾ ਆ ਇਹਨੂੰ ਸੂਪ ਦੀ ਫੋਰਮ ਵਿੱਚ ਖਾਂਦਾ ਆ। ਮੈਨੂੰ ਜਿਹੜਾ ਆ ਉਹ ਮਤਲਬ ਕਿ ਸੂਪ ਦੀ ਫੋਰਮ ਵਿੱਚ ਹੀ ਜਿਹੜਾ ਆ ਉਹ ਪਸੰਦ ਆ। ਮਤਲਬ ਕਿ ਜਦੋਂ ਅਸੀਂ ਗਰਮ ਗਰਮ ਸ਼ੀਰਾ ਖਾਂਦੇ ਹਾਂ ਨਾ, ਉਹਦੇ ਨਾਲ ਨਾ ਸਾਡੇ ਅੰਦਰ ਜਿਹੜਾ ਆ ਮਤਲਬ ਕਿ ਜਿਵੇਂ ਟਕੋਰ ਹੋ ਜਾਂਦੀ ਆ ਨਾ, ਜਿਵੇਂ ਆਪਾਂ ਗਰਮ ਪਾਣੀ ਦੀ ਟਕੋਰ ਕਰਦੇ ਹਾਂ, ਐਵੇਂ ਹੀ ਸਾਡੇ ਨੱਕ ਨੂੰ ਜਿਹੜੀ ਆ ਉਹ ਭਾਫ ਜਾਂਦੀ ਆ ਅਤੇ ਜਿੱਦਾਂ ਕੋਲਡ ਵਗੈਰਾ ਹੋਇਆ ਹੁੰਦਾ ਨਾ, ਉਹ ਸੇਕ ਜਿਹੜਾ ਕਹਿੰਦੇ ਮਿਲਦਾ ਆ। ਅਤੇ ਮੈਂ ਜਿਹੜਾ ਹੁਣ ਸ਼ੀਰਾ ਬਣਾਉਣਾ ਆ ਅਤੇ ਦੁੱਧ ਮੈਂ ਗਰਮ ਹੋਣ ਵਾਸਤੇ ਰੱਖ ਦਿੱਤਾ ਆ। ਸਭ ਤੋਂ ਪਹਿਲਾਂ ਮੈਂ ਕੜਾਹੀ ਵਿੱਚ ਪਾਇਆ ਦੇਸੀ ਘਿਓ, ਅੰਦਾਜ਼ੇ ਦੇ ਨਾਲ ਹੀ ਪਾ ਦਿੱਤਾ ਆ। 3 ਚਮਚ ਦੇ ਕਰੀਬ ਜਿਹੜਾ ਆ ਉਹ ਘਿਓ ਹੋਣਾ ਆ ਅਤੇ ਘਿਓ ਨੂੰ ਜਿਹੜਾ ਆ ਉਹ ਮੈਲਟ ਹੋਣ ਦਊਂਗੀ। ਅਤੇ ਫਿਰ ਮੈਂ ਇਹਦੇ ਵਿੱਚ ਜਿਹੜਾ ਆ ਵੇਸਣ ਵੀ ਅੰਦਾਜ਼ੇ ਨਾਲ ਹੀ ਪਾ ਲੈਣਾ ਆ। ਵੈਸੇ ਜੇ 2 ਚਮਚ ਘਿਓ ਆ ਤਾਂ 4 ਚਮਚ ਵੇਸਣ ਦੇ ਪਾ ਲਓ, ਕਿਉਂਕਿ ਜਿਹੜਾ ਵੇਸਣ ਆ ਉਹ ਪਹਿਲਾਂ ਤਾਂ ਥੋੜ੍ਹਾ ਜਿਹਾ ਮਤਲਬ ਕਿ ਗਾੜ੍ਹਾ ਹੋ ਜਾਂਦਾ ਆ, ਫਿਰ ਪਰ ਬਾਅਦ ਵਿੱਚ ਜਿਉਂ-ਜਿਉਂ ਭੁੱਜਦਾ ਆ ਨਾ ਤਿਉਂ ਤਿਉਂ ਜਿਹੜਾ ਆ ਉਹ ਪਤਲਾ ਹੋਣਾ ਸ਼ੁਰੂ ਹੋ ਜਾਂਦਾ ਆ। ਅਤੇ ਮੈਂ ਇੱਥੇ ਅੰਦਾਜ਼ੇ ਦੇ ਨਾਲ ਹੀ ਜਿਹੜਾ ਆ ਉਹ ਵੇਸਣ ਪਾ ਲਿਆ ਸੀਗਾ ਅਤੇ ਫਿਰ ਮੈਨੂੰ ਜਿਹੜਾ ਆ ਉਹ ਲੋ ਫਲੇਮ ਦੇ ਉੱਤੇ ਭੁੰਨਣਾ ਆ। ਕੋਈ ਵੀ ਜੇ ਤੁਸੀਂ ਚੀਜ਼ ਭੁੰਨਦੇ ਹੋ, ਲਾਈਕ ਆਟਾ ਜਾਂ ਵੇਸਣ, ਚੌਲਾਂ ਦਾ ਆਟਾ, ਕੋਈ ਵੀ ਇਹੋ ਜਿਹੀ ਚੀਜ਼ ਜਦੋਂ ਅਸੀਂ ਭੁੰਨਦੇ ਹਾਂ ਨਾ, ਤਾਂ ਉਹਨੂੰ ਜਿਹੜਾ ਹਮੇਸ਼ਾ ਲੋ ਟੂ ਮੀਡੀਅਮ ਹੀਟ 'ਤੇ ਹੀ ਭੁੰਨਣਾ ਚਾਹੀਦਾ ਆ, ਨਹੀਂ ਤਾਂ ਕੀ ਹੁੰਦਾ ਆ ਕਿ ਉਹ ਸੜ ਜਾਂਦਾ ਆ। ਸੋ ਮੈਂ ਵੇਸਣ ਨੂੰ ਜਿਹੜਾ ਲਗਾਤਾਰ ਚਲਾਉਂਦੇ ਹੋਏ ਲੋ ਫਲੇਮ ਦੇ ਉੱਤੇ ਭੁੰਨ ਲੈਣਾ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੇਸਣ ਆ ਨਾ ਉਹ ਗਾੜ੍ਹਾ ਹੋ ਗਿਆ ਆ, ਪਰ ਜਿਉਂ-ਜਿਉਂ ਇਹ ਭੁੰਨਣਾ ਸ਼ੁਰੂ ਹੋ ਜਾਊਗਾ ਨਾ, ਪਹਿਲਾਂ ਤਾਂ ਇਹਦੇ ਵਿੱਚ ਥੋੜ੍ਹੇ ਜਿਹੇ ਬਬਲਸ ਆਉਣੇ ਸ਼ੁਰੂ ਹੋ ਜਾਣੇ ਆ, ਫਿਰ ਬਾਅਦ ਵਿੱਚ ਇਹਨੇ ਜਿਹੜਾ ਆ ਉਹ ਬਿਲਕੁਲ ਹੀ ਜਿਹੜਾ ਪਤਲਾ ਜਿਹਾ ਜਿਹੜਾ ਹੋ ਜਾਣਾ ਆ। ਵੇਸਣ ਜਿਹੜਾ ਆ ਉਹ ਭੁੱਜ ਚੁੱਕਿਆ ਆ ਅਤੇ ਹੁਣ ਮੈਂ ਜਿਹੜਾ ਆ ਇਹਦੇ ਵਿੱਚ ਹੈ ਨਾ ਜਿਹੜਾ ਸਾਈਡ 'ਤੇ ਮੈਂ ਦੁੱਧ ਰੱਖਿਆ ਹੋਇਆ ਨਾ ਗਰਮ ਹੋਣ ਵਾਸਤੇ, ਉਹ ਜਿਹੜਾ ਦੁੱਧ ਆ ਉਹ ਪਾ ਦੇਣਾ ਆ। ਦੁੱਧ ਜਿਹੜਾ ਆ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਆ, ਗੈਸ ਦਾ ਫਲੇਮ ਜਿਹੜਾ ਬੰਦ ਨਹੀਂ ਕਰਨਾ। ਮੈਂ ਨਾ ਫਲੇਮ ਜਿਹੜਾ ਬੰਦ ਕਰ ਦਿੱਤਾ ਸੀਗਾ ਅਤੇ ਉਹਦੇ ਵਿੱਚ ਵੇਸਣ ਦੀਆਂ ਥੋੜ੍ਹੀਆਂ ਜਿਹੀਆਂ ਗੰਢਾਂ ਬਣ ਗਈਆਂ, ਪਰ ਮੈਨੂੰ ਲਗਾਤਾਰ ਜਿਉਂ-ਜਿਉਂ ਚਲਾਈ ਜਾਊਂਗੀ ਇਹ ਜਿਹੜੀਆਂ ਗੰਢਾਂ ਆ ਇਹ ਆਪਣੇ ਆਪ ਖਤਮ ਹੋ ਜਾਣੀਆਂ ਆ। ਗੈਸ ਦਾ ਫਲੇਮ ਮੈਂ ਔਨ ਕਰ ਲਿਆ ਸੀਗਾ ਅਤੇ ਥੋੜ੍ਹਾ ਜਿਹਾ ਜਿਹੜਾ ਇਹਨੂੰ ਹਾਈ ਕਰ ਦਿੱਤਾ ਸੀ ਤਾਂ ਕਿ ਜਿਹੜਾ ਆ ਇਹਦੇ ਵਿੱਚ ਜਿਹੜੀਆਂ ਗੰਢਾਂ ਆ ਉਹ ਫਟਾਫਟ ਖਤਮ ਹੋ ਜਾਣ। ਦੁੱਧ ਦੇ ਵਿੱਚ ਮੈਂ ਚੀਨੀ ਜਿਹੜੀ ਉਹ ਪਾਈ ਹੋਈ ਸੀਗੀ, ਪਰ ਮੈਂ ਇਹਨੂੰ ਟੇਸਟ ਕਰਕੇ ਜਿਹੜਾ ਆ ਫਿਰ ਇਹਦੇ ਅਕੋਰਡਿੰਗ ਜਿਹੜੀ ਆ ਥੋੜ੍ਹੀ ਚੀਨੀ ਹੋਰ ਪਾ ਲੈਣੀ ਆ। ਵੇਸਣ ਦਾ ਸ਼ੀਰਾ ਜਿਹੜਾ ਆ ਉਹ ਤਿਆਰ ਹੋ ਗਿਆ ਆ ਅਤੇ ਮੈਂ ਹੁਣ ਕਰ ਦੇਣਾ ਇਹਨੂੰ ਸਰਵ। ਇਹਦੇ ਵਿੱਚ ਤੁਸੀਂ ਜਿਹੜਾ ਆ ਉਹ ਡਰਾਈ ਫਰੂਟ ਵੀ ਮਿਕਸੀ ਵਿੱਚ ਪੀਸ ਕੇ ਜਿਹੜਾ ਉਹ ਪਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਲੱਗਦਾ ਆ। ਖਸਖਾਸ ਵੀ ਪਾ ਸਕਦੇ ਹੋ ਅਤੇ ਮਤਲਬ ਕਿ ਵੈਸੇ ਹੀ ਬਹੁਤ ਜ਼ਿਆਦਾ ਸਵਾਦ ਲੱਗਦਾ ਆ। ਮੈਂ ਇਹਨੂੰ ਨਾ ਥੋੜ੍ਹਾ ਜਿਹਾ ਪਤਲਾ ਹੀ ਬਣਾਇਆ, ਜਦੋਂ ਇਹ ਠੰਡਾ ਹੋ ਜਾਂਦਾ ਨਾ ਅਤੇ ਬਿਲਕੁਲ ਮਤਲਬ ਕਿ ਗਾੜਾ ਜਿਹਾ ਹੋ ਜਾਂਦਾ ਆ। ਅਤੇ ਕੋਸ਼ਿਸ਼ ਕਰੋ ਕਿ ਜੇ ਵੀ ਤੁਸੀਂ ਜਦੋਂ ਵੀ ਤੁਸੀਂ ਵੇਸਣ ਦਾ ਸੀਰਾ ਬਣਾਉਂਦੇ ਹੋ ਨਾ, ਇਹਨੂੰ ਜ਼ਿਆਦਾ ਠੰਡਾ ਕਰਕੇ ਨਾ ਖਾਓ, ਕੋਸਾ ਕੋਸਾ ਹੀ ਖਾਓ, ਉਹੀ ਜਿਹੜਾ ਆ ਉਹ ਵਧੀਆ ਹੁੰਦਾ ਆ।
ਦੇਖਣਾ ਪਾਇਆ ਵਿੱਚ।
ਗਰਮ ਬੜਾ।
ਕਿੱਦਾਂ ਖਾਧਾ ਹੀ ਨਹੀਂ ਇਹਨੇ।
ਗਰਮ ਬੜਾ ਤੇ ਫਿਰ ਇੱਥੋਂ ਰਜਾਈ ਚੋਂ ਨਿਕਲ ਜਾ।
ਇਹ ਨਹੀਂ ਡੋਲਦਾ।
ਡੋਲ ਜਾਣਾ ਆ।
ਨਹੀਂ ਡੋਲਦਾ।
ਨਹੀਂ ਨਹੀਂ, ਤੂੰ ਬਾਹਰ ਨਿਕਲ, ਇੱਥੇ ਬਾਹਰ ਨਿਕਲ ਪਵਨ, ਇੱਥੇ ਉਹਨੂੰ
ਨਹੀਂ ਡੋਲਦਾ ਮੰਮਾ।
ਕਿੰਨੀ ਵਾਰ ਕਹਿਣ ਤੋਂ ਬਾਅਦ ਜਿਹੜਾ ਆ ਉਹ ਫਾਈਨਲੀ ਜਿਹੜਾ ਪਵਨ ਆ ਉਹ ਬਿਸਤਰੇ 'ਚੋਂ ਬਾਹਰ ਨਿਕਲ ਗਿਆ ਸੀਗਾ। ਮੈਨੂੰ ਇਹ ਡਰ ਸੀਗਾ ਜੇ ਨਾ ਕਿਤੇ ਰਜਾਈ ਦੇ ਉੱਤੇ ਜਿਹੜਾ ਆ ਇਹ ਸ਼ੀਰਾ ਨਾ ਡੋਲ੍ਹ ਦੇ ਜਾਂ ਬੈੱਡ ਸ਼ੀਟ ਦੇ ਉੱਤੇ, ਕਿਉਂਕਿ ਬਾਅਦ ਵਿੱਚ ਇੱਕ ਤਾਂ ਸਰਦੀ ਬਹੁਤ ਜ਼ਿਆਦਾ ਆ, ਫਿਰ ਜਿਹੜੇ ਕੱਪੜੇ ਧੋਣੇ ਅਤੇ ਉਹਨਾਂ ਨੂੰ ਸੁਕਾਉਣਾ ਜਿਹੜਾ ਆ ਬਹੁਤ ਹੀ ਵੱਡਾ ਕੰਮ ਹੋ ਜਾਂਦਾ ਆ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.